ਸਾਡਾ ਸਭਨਾਂ ਦਾ ਪਿਆਰਾ ਸੁਖਜੀਤ ਅਚਨਚੇਤ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਹੈ। ਅਜੇ ਤਾਂ ਉਹਦੀ ਕਲਮ ਦਾ ਜਲਾਅ ਦਗ ਮਗ ਦਗਦਾ ਪਿਆ ਸੀ, ਅਜੇ ਤਾਂ ਉਹਦੀ ਕਲਮ ਵਿੱਚ ਲੋਹੜੇ ਦੀ ਰਵਾਨੀ ਸੀ, ਪਰ ਉਹ ਅਚਨਚੇਤ ਸਾਡੇ ਕੋਲੋਂ ਵਿਛੜ ਗਿਆ ਤੇ ਆਪਣੇ ਨਾਲ ਪਤਾ ਨਹੀਂ ਕਿੰਨੇ ਰੰਗ ਤੇ ਕਿੰਨੀਆਂ ਰੌਸ਼ਨੀਆਂ ਲੈ ਕੇ ਚਲੇ ਗਿਆ। एक मुसाफिर के सफ़र जैसी है सब की दुनिया, कोई जल्दी में है, कोई देर में जाने वाला। उसे रुखसत तो किया, हमें मालूम न था, घर साथ ही ले गया घर छोड़ के जाने वाला। ਅੱਜ ਉਹਨੂੰ ਰੁਖਸਤ ਕਰਕੇ ਹਟੇ ਆਂ, ਪਰ ਉਹ ਸਾਡੇ ਦਿਲਾਂ ਵਿੱਚ ਵਸਦਾ ਹੈ, ਉਹਦੇ ਅੱਖਰ ਸਾਡੇ ਦਿਲਾਂ ਵਿੱਚ ਵਸਦੇ ਰਹਿਣਗੇ, ਉਹਦੀਆਂ ਕਹਾਣੀਆਂ ਸਾਡੇ ਦਿਲਾਂ ਵਿੱਚ ਵਸਦੀਆਂ ਰਹਿਣਗੀਆਂ। ਉਹ ਐਡਾ ਮੁਹੱਬਤੀ ਇਨਸਾਨ ਸੀ, ਯਾਰਾਂ ਦਾ ਯਾਰ ਸੀ, ਲੋੜਵੰਦਾਂ ਦੀ ਮਦਦ ਵਿੱਚ ਸਭ ਤੋਂ ਪਹਿਲਾਂ ਡਟ ਕੇ ਉਹਨਾਂ ਦੇ ਹੱਕ ਵਿੱਚ ਖੜੋਣ ਵਾਲਾ, ਅਜਿਹਾ ਮਾੜਿਆਂ ਦਾ ਜਿਹੜਾ ਮਦਦ ਕਰਨ ਵਾਲਾ ਅਜਿਹਾ ਵਿਅਕਤੀ ਸੀਗਾ, ਜਿਹਨੂੰ ਮੈਂ ਕਹਾਂਗਾ ਕਿ ਉਹ ਬਹੁਤ ਸਾਰੀਆਂ ਛੱਤਾਂ ਦੇ ਹੇਠਾਂ ਸਿੱਧੇ ਸਤੋਰ ਸ਼ਤੀਰ ਵਾਂਗ ਉਹਨਾਂ ਦੀ ਧਿਰ ਤੇ ਤਾਕਤ ਬਣਿਆ ਹੋਇਆ ਸੀ। ਅੱਜ ਸਾਡੇ ਬਹੁਤ ਸਾਰਿਆਂ ਦੀ ਇਹ ਧਿਰ ਤੇ ਤਾਕਤ, ਇਹ ਸਾਡਾ ਸ਼ਤੀਰ ਜਿਹੜਾ ਹੈ, ਇਹ ਕੜਕ ਕਰਕੇ ਟੁੱਟ ਗਿਆ ਹੈ। ਪਰ ਉਹਦੀ ਯਾਦ ਜਿਹੜੀ ਹੈ, ਕਿ ਕਾਫ਼ਲੇ ਵਿੱਚ ਤੂੰ ਨਹੀਂ ਭਾਵੇਂ ਰਿਹਾ, ਯਾਦ ਤੇਰੀ ਦਿਲ ਚੋਂ ਪਰ ਜਾਣੀ ਨਹੀਂ, ਜਿਵੇਂ ਜਗਤਾਰ ਨੇ ਕਿਹਾ ਸੀ, ਯਾਦ ਉਹਦੀ ਸਾਡੇ ਦਿਲਾਂ ਵਿੱਚ ਰਹੇਗੀ। ਮੇਰੇ ਵਾਸਤੇ ਪੰਜਾਬੀ ਸਾਹਿਤ ਨੂੰ ਤਾਂ ਘਾਟਾ ਹੈ ਹੀ ਹੈ, ਪੰਜਾਬੀ ਕਥਾ ਨੂੰ ਤਾਂ ਘਾਟਾ ਹੈ ਹੀ ਹੈ, ਦੋਸਤਾਂ ਮਿੱਤਰਾਂ ਨੂੰ ਤਾਂ ਘਾਟਾ ਹੈ ਹੀ ਹੈ, ਪਰ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਇਸ ਕਰਕੇ ਹੈ ਕਿ ਉਹ ਮੈਨੂੰ ਆਪਣੇ ਸਦਾ ਬਾਪ ਦੀ ਨਿਆਈਂ ਮੰਨਦਾ ਸੀ ਔਰ ਇਹ ਕਿਹਾ ਕਰਦਾ ਸੀ ਕਿ ਮੇਰੇ ਜਿਉਂਦਿਆਂ ਮੇਰੇ ਬਾਪੂ ਦੀ ਬਾਪ ਵੱਲ ਕੋਈ ਨਹੀਂ ਵੇਖ ਸਕਦਾ, ਇਹਦੇ ਵੱਲ ਕੋਈ ਮਾੜਾ ਸ਼ਬਦ ਨਹੀਂ ਬੋਲ ਸਕਦਾ। ਔਰ ਉਹ ਇਹ ਗੱਲ ਸੱਚੀ ਕਰਕੇ ਸਾਬਤ ਕਰਕੇ ਵਿਖਾਉਂਦਾ ਹੁੰਦਾ ਸੀ। ਤਾਂ ਮੈਨੂੰ ਲੱਗਦਾ ਹੈ ਕਿ ਅੱਜ ਮੇਰਾ ਇੱਕ ਦੂਜਾ ਪੁੱਤ ਜਿਹੜਾ ਸੀਗਾ, ਉਹ ਮੇਰੇ ਕਲੇਜੇ ਦਾ ਟੁਕੜਾ ਜਿਹੜਾ ਮੇਰੇ ਤੋਂ ਵਿਦਾ ਹੋਇਆ, ਮੈਨੂੰ ਇਹ ਨਿੱਜੀ ਘਾਟਾ ਬਹੁਤ ਹੈ, ਪਰ ਇਹ ਸਮੁੱਚੇ ਪੰਜਾਬੀ ਜਗਤ ਦਾ, ਪੰਜਾਬੀ ਸਾਹਿਤ ਦਾ ਘਾਟਾ ਹੈ, ਉਹਦੇ ਯਾਰਾਂ ਦੋਸਤਾਂ ਦਾ ਘਾਟਾ ਹੈ, ਜਿਨ੍ਹਾਂ ਦੀ ਉਹ ਧਿਰ ਤੇ ਧਰਵਾਸਾ ਸੀਗਾ। ਹੁਣ ਉਹਦੀਆਂ ਯਾਦਾਂ ਹੀ ਸਾਡਾ ਧਿਰ ਤੇ ਧਰਵਾਸਾ ਹੋਣਗੀਆਂ। ਅਸੀਂ ਉਹਨੂੰ ਯਾਦ ਕਰਦੇ ਹਾਂ, ਨਤਮਸਤਕ ਹੁੰਦੇ ਹਾਂ। ਸੁਰਜੀਤ, ਜਿਉਂਦਾ ਰਹਿ, ਤੇਰੀਆਂ ਲਿਖਤਾਂ ਜਿਉਂਦੀਆਂ ਰਹਿਣਗੀਆਂ, ਤੂੰ ਜਿਉਂਦਾ ਜਾਗਦਾ ਰਵੇਂਗਾ ਆਪਣੀਆਂ ਲਿਖਤਾਂ ਦੇ ਵਿੱਚ।
ਮਸ਼ਹੂਰ ਕਹਾਣੀਕਾਰ ਸੁਖਜੀਤ ਦਾ ਵਿਛੋੜਾ ਬਹੁਤ ਹੀ ਅਸਹਿ ਵਿਛੋੜਾ ਹੈ। ਕਦੇ ਇਹ ਸੋਚਿਆ ਹੀ ਨਹੀਂ ਸੀਗਾ ਕਿ ਇਸ ਤਰ੍ਹਾਂ ਉਹ ਇੱਕਦਮ ਜਿਹੜਾ ਉਹ ਸਾਨੂੰ ਵਿਛੋੜਾ ਦੇ ਜਾਏਗਾ। ਔਰ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਲੈ ਕੇ ਉਹਨਾਂ ਪ੍ਰਤੀ ਜੋ ਸੰਵੇਦਨਾ ਉਹਨਾਂ ਦੇ ਪਰਿਵਾਰ ਪ੍ਰਤੀ ਮੈਂ ਪ੍ਰਗਟ ਕਰਦਾ ਹਾਂ, ਕਿਉਂਕਿ ਇਸ ਤਰ੍ਹਾਂ ਦਾ ਵਿਛੋੜਾ ਔਰ ਇਸ ਤਰ੍ਹਾਂ ਇੱਕ ਵੱਡੇ ਸਾਹਿਤਕਾਰ ਦਾ ਅਚਾਨਕ ਚਲੇ ਜਾਣਾ ਬਹੁਤ ਹੀ ਦੁਖਦਾਈ ਹੁੰਦਾ ਹੈ। ਇਹ ਪੂਰੇ ਪੰਜਾਬੀ ਸਾਹਿਤ ਨੂੰ ਇੱਕ ਸਦਮਾ ਲੱਗਿਆ ਔਰ ਉਹ ਬਹੁਤ ਹੀ ਰੂਹਦਾਰ ਸ਼ਖਸੀਅਤ ਸੀਗੀ। ਔਰ ਮੈਂ ਤਾਂ ਇਹ ਕਹਿੰਦਾ ਕਿ ਆਪਣੇ ਧੁਰ ਅੰਦਰ ਤੱਕ ਸਿਰਜਣਾਤਮਕ ਸ਼ਖਸੀਅਤ ਸੀਗੀ, ਜਿਹਦੇ ਰੋਮ ਰੋਮ ਦੇ ਵਿੱਚ ਸਿਰਜਣਾ ਛੁਪੀ ਹੋਈ ਸੀ। ਉਹਦੀਆਂ ਕਹਾਣੀਆਂ ਪੜ੍ਹੋ, ਉਹਦੇ ਨਾਲ ਗੱਲਬਾਤ ਕਰੋ, ਉਹਦੇ ਨਾਲ ਸੰਬੰਧਾਂ ਦੇ ਵਿੱਚ ਜਿਸ ਤਰ੍ਹਾਂ ਦਾ ਮੇਰਾ ਸੰਬੰਧ ਸੀ, ਮੈਂ ਪਿਛਲੇ 30 ਕੁ ਸਾਲਾਂ ਤੋਂ ਸੁਖਜੀਤ ਹੋਣਾਂ ਨੂੰ ਜਾਣਦਾ ਸੀ, ਜਦੋਂ ਉਹ ਭੈਣੀ ਸਾਹਿਬ ਦੇ ਸਰਪੰਚ ਸੀਗੇ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀਆਂ ਸਰਗਰਮੀਆਂ ਵਿੱਚ ਮੈਂ ਉਹਨਾਂ ਦੇ ਨਾਲ ਨਾਲ ਰਿਹਾ। ਮੈਂ ਜਦੋਂ ਕਦੇ ਵੀ ਮੇਰੇ ਲਈ ਕੋਈ ਸਮੱਸਿਆ ਦੀ ਘੜੀ ਆਉਂਦੀ, ਮੈਂ ਹਮੇਸ਼ਾ ਉਹਨਾਂ ਤੋਂ ਸਲਾਹ ਲੈਂਦਾ, ਚਾਹੇ ਉਹ ਸਾਹਿਤਕ ਖੇਤਰ ਦੀ ਹੋਵੇ, ਚਾਹੇ ਉਹ ਪਰਿਵਾਰਕ ਤੌਰ ਤੇ ਕੋਈ ਹੋਵੇ, ਮੈਂ ਹਮੇਸ਼ਾ ਹੀ ਉਹਨਾਂ ਤੋਂ ਅਗਵਾਈ ਲੈਂਦਾ ਰਿਹਾ ਔਰ ਹਮੇਸ਼ਾ ਹੀ ਉਹਨਾਂ ਨੇ ਮੈਨੂੰ ਬਹੁਤ ਹੀ ਹੌਸਲਾ ਦਿੱਤਾ ਔਰ ਬਹੁਤ ਸਾਰੇ ਹਾਲਾਤ ਦੇ ਵਿੱਚੋਂ ਮੈਨੂੰ ਕੱਢਣ ਦਾ ਯਤਨ ਕੀਤਾ। ਮੇਰੇ ਲਈ ਇਹ ਨਿੱਜੀ ਤੌਰ ਤੇ ਬਹੁਤ ਵੱਡਾ ਘਾਟਾ, ਜਿੱਥੇ ਪੰਜਾਬੀ ਸਾਹਿਤ ਨੂੰ, ਪੰਜਾਬੀ ਕਹਾਣੀ ਨੂੰ ਇੱਕ ਵੱਡਾ ਘਾਟਾ ਪਿਆ, ਉੱਥੇ ਮੈਨੂੰ ਨਿੱਜੀ ਤੌਰ ਤੇ ਵੀ ਉਹਨਾਂ ਦੇ ਜਾਣ ਦਾ ਬਹੁਤ ਘਾਟਾ ਪਿਆ। ਮੈਂ ਬਹੁਤ ਆਪਣੇ ਆਪ ਦੇ ਵਿੱਚ ਇਕੱਲਾ ਮਹਿਸੂਸ ਕਰ ਰਿਹਾ।
ਪੰਜਾਬੀ ਅਦਬ ਦੀ ਮਹਾਨ ਸ਼ਖਸੀਅਤ, ਪੰਜਾਬੀ ਸਮਾਜ ਦਾ ਸਾਡਾ ਬਹੁਤ ਹੀ ਹੀਰਾ, ਪੰਜਾਬੀਅਤ ਦਾ ਮੁਦਈ ਸੁਖਜੀਤ ਸਾਡੇ ਵਿੱਚ ਨਹੀਂ ਰਿਹਾ। ਸੁਖਜੀਤ ਮਾਛੀਵਾੜਾ ਬਾਰੇ ਅਗਰ ਅਸੀਂ ਅੱਜ ਦੇ ਦਿਨ ਬੋਲਣ ਲੱਗੀਏ, ਮਨ ਬਹੁਤ ਉਦਾਸ ਹੈ, ਤਾਂ ਬਹੁਤਾ ਨਹੀਂ ਬੋਲਿਆ ਜਾਣਾ। ਬਹੁਤ ਥੋੜ੍ਹੇ ਸ਼ਬਦਾਂ 'ਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਅਗਰ ਉਸ ਦੀ ਸ਼ਖਸੀਅਤ ਨੂੰ ਦੇਖੀਏ ਤਾਂ ਅੱਜ ਪੰਜਾਬ ਦੀ, ਪੰਜਾਬੀ ਅਦਬ ਦੀ, ਪੰਜਾਬੀ ਸਾਹਿਤਕਾਰਾਂ ਦੀ, ਪੰਜਾਬੀ ਸਮਾਜ ਦੀ ਹਰ ਅੱਖ ਰੋ ਰਹੀ ਹੈ ਉਹਨਾਂ ਦੇ ਤੁਰ ਜਾਣ ਤੇ। ਪਰ ਉਹ ਹਮੇਸ਼ਾ ਸਾਡੇ ਦਿਲਾਂ 'ਚ ਵਸੇ ਰਹਿਣਗੇ। ਉਹਨਾਂ ਦੀ ਯਾਦ ਹਮੇਸ਼ਾ ਸਲਾਮਤ ਰਹੇਗੀ। ਉਹਨਾਂ ਦੀਆਂ ਕਹਾਣੀਆਂ ਸਾਡੇ ਹਿਰਦਿਆਂ 'ਚ ਚਲਦੀਆਂ ਰਹਿਣਗੀਆਂ। ਬੜੇ ਹੀ ਦੁੱਖ ਨਾਲ, ਹਰ ਭਿੱਜੀ ਅੱਖ ਨਾਲ ਜਿੱਥੇ ਮਾਛੀਵਾੜੇ ਦੇ ਵਿੱਚ ਪੰਜਾਬੀ ਸਾਹਿਤਕਾਰ, ਪੰਜਾਬੀ ਪਿਆਰੇ, ਮਾਛੀਵਾੜੇ ਦੇ ਸਾਰਾ ਜੋ ਵੀ ਸਮਾਜ ਹੈਗਾ, ਉਹ ਸਾਰੇ ਇੱਥੇ ਇਕੱਠੇ ਨੇ। ਬੜੇ ਹੀ ਮਨ ਭਰੇ ਮਨ ਨਾਲ ਇਹ ਗੱਲਾਂ ਹੋ ਰਹੀਆਂ ਨੇ। ਬਹੁਤੀਆਂ ਗੱਲਾਂ ਹੁੰਦੀਆਂ ਰਹਿਣਗੀਆਂ, ਲਗਾਤਾਰ ਹੁੰਦੀਆਂ ਰਹਿਣਗੀਆਂ, ਕਿਉਂਕਿ ਕੋਈ ਚਾਂਭਲ ਚਾਂਭਲ ਕੇ ਖਰਚ ਲੈਂਦਾ ਹੈ ਜ਼ਿੰਦਗੀ, ਕੋਈ ਸੰਭਲ ਸੰਭਲ ਕੇ ਮੌਤ ਸੰਭਾਲ ਲੈਂਦਾ ਹੈ। ਉਹ ਅਜਿਹੇ ਕਾਰਜ ਕਰਕੇ ਗਏ ਨੇ ਕਿ ਉਹ ਕਦੇ ਵੀ ਮਰਨਗੇ ਨਹੀਂ। ਉਹਨਾਂ ਨੇ ਆਪਣੀ ਮੌਤ ਨੂੰ ਆਪਣੇ ਕਾਰਜਾਂ ਨਾਲ, ਚੰਗੇ ਕੰਮਾਂ ਨਾਲ ਸੰਭਾਲ ਲਿਆ ਹੈ। ਮਮਟੀਆਂ ਤੇ ਤਾਂ ਬਥੇਰੇ ਧਰਦੇ ਨੇ ਮਿੱਟੀ ਦੇ ਚਿਰਾਗ, ਕੋਈ ਵਿਰਲਾ ਹੀ ਤੂਫਾਨਾਂ ਦੀ ਹਿੱਕ ਤੇ ਆਟੇ ਦੇ ਦੀਵੇ ਬਾਲਦਾ। ਜੋ ਦੀਵੇ, ਆਟੇ ਦੇ ਦੀਵੇ, ਸੰਵੇਦਨਾ ਦੇ ਦੀਵੇ ਸੁਖਜੀਤ ਮਾਛੀਵਾੜਾ ਬਾਲ ਗਿਆ, ਸ਼ਾਇਦ ਆਉਂਦੇ ਯੁੱਗ ਵਿੱਚ ਜਾਂ ਪਿੱਛੇ ਕਿਸੇ ਤੋਂ ਨਹੀਂ ਬਲਣੇ। ਉਸ ਮਹਾਨ ਸ਼ਖਸੀਅਤ ਨੂੰ ਅਸੀਂ ਸਲਾਮ ਕਰਦੇ ਹਾਂ, ਯਾਦ ਕਰਦੇ ਹਾਂ ਅਤੇ ਇਹ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਅਸੀਂ ਉਹਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖਾਂਗੇ, ਉਹਦੀਆਂ ਕਹਾਣੀਆਂ ਦੀਆਂ ਗੱਲਾਂ ਬਾਤਾਂ ਅਸੀਂ।
ਜੀ ਰਾਜਵਿੰਦਰ ਜੀ, ਕੀ ਕਹਿਣਾ ਚਾਹੋਗੇ ਸੁਖਜੀਤ ਉਹਨਾਂ ਦੇ ਜਾਣ ਤੇ?
ਪੰਜਾਬੀ ਕਹਾਣੀ ਦੇ ਲਈ, ਪੰਜਾਬੀ ਕਥਾ ਦੇ ਲਈ ਅੱਜ ਬਹੁਤ ਵੱਡਾ ਘਾਟਾ ਹੈ। ਮੈਨੂੰ ਇਉਂ ਲੱਗਦਾ ਕਿ ਘਾਟਾ ਸ਼ਬਦ ਕਹਿਣ ਦੇ ਵਿੱਚ ਘੱਟ ਹੈ, ਪਰ ਸੱਚੀ ਇਹ ਬਹੁਤ ਵੱਡਾ ਘਾਟਾ ਹੈ, ਕਿਉਂਕਿ ਸੁਖਜੀਤ ਹੋਣਾਂ ਦੇ ਤੁਰ ਜਾਣ ਦੇ ਨਾਲ ਹਜ਼ਾਰ ਕਹਾਣੀਆਂ ਦਾ ਬਾਪ ਤੁਰ ਗਿਆ। ਮੈਂ ਰੇਪ ਨੂੰ ਇੰਜੋਏ ਕਰਦੀ ਆਂ, ਰੰਗਾਂ ਦਾ ਮਨੋਵਿਗਿਆਨ, ਅੰਤਰਾ, ਮੈਂ ਜੈਸਾ ਹੂੰ ਮੈਂ ਵੈਸਾ ਕਿਉਂ ਹੂੰ, ਔਰ ਖਾਸ ਕਰਕੇ ਮੈਂ ਅਨਕੋਸ਼ ਨਹੀਂ। ਭਾਰਤੀ ਸਾਹਿਤ ਅਕਾਦਮੀ ਦਾ ਸਾਡਾ ਜੇਤੂ ਜਰਨੈਲ, ਸਾਡਾ ਜੇਤੂ ਲੇਖਕ, ਸਾਡੇ ਇਸ ਇਲਾਕੇ ਦੀ ਜਿੰਦ ਜਾਨ। ਇਉਂ ਲੱਗਦਾ ਵੀ ਜਿਵੇਂ ਅੱਜ ਸਾਡਾ ਕਿਲ੍ਹਾ ਜਿਹੜਾ ਹੈਗਾ ਉਹ ਢਹਿ ਢੇਰੀ ਹੋ ਗਿਆ। ਤੇ ਸੁਖਜੀਤ ਹੋਣਾਂ ਦਾ ਘਾਟਾ ਸ਼ਾਇਦ ਕਦੇ ਵੀ ਪੂਰਾ ਨਹੀਂ ਹੋਣਾ, ਕਦੇ ਵੀ ਪੂਰਾ ਨਹੀਂ ਹੋਣਾ। ਤੇ ਅੱਜ ਪੰਜਾਬੀ ਕਹਾਣੀ ਉਦਾਸ ਹੈ ਤੇ ਪੰਜਾਬੀ ਕਹਾਣੀ ਨੂੰ ਪੜ੍ਹਨ ਵਾਲੇ ਲੋਕ ਉਦਾਸ ਨੇ। ਅੱਜ ਸਮੁੱਚਾ ਜਿਹੜਾ ਸਾਹਿਤ ਜਗਤ ਹੈ, ਉਹ ਉਦਾਸ ਹੈ।
ਸੁਖਜੀਤ ਦਾ ਵਿਛੋੜਾ ਸਾਡੇ ਵਾਸਤੇ ਨਿੱਜੀ ਤਾਂ ਹੈ ਹੀ ਹੈ, ਪੰਜਾਬੀ ਅਦਬ ਵਾਸਤੇ ਬਹੁਤ ਵੱਡਾ ਘਾਟਾ ਹੈ। ਬਾਰੀਕੀ ਨਾਲ ਗੱਲ ਕਰਨ ਵਾਲੇ ਸਾਡੇ ਕੋਲ ਬੜੇ ਵਿਰਲੇ ਲੇਖਕ ਨੇ, ਜਿਹੜੇ ਜ਼ਿੰਦਗੀ ਨੂੰ ਮਾਣਦੇ ਵੀ ਨੇ, ਜਾਣਦੇ ਵੀ ਨੇ ਔਰ ਅੱਗੋਂ ਜਾਚ ਵੀ ਸਿਖਾਉਂਦੇ ਨੇ ਕਿ ਜ਼ਿੰਦਗੀ ਨੂੰ ਵੇਖੀਦਾ ਕਿਵੇਂ ਹੈ। ਸਮਰਾਲਾ ਖਿੱਤਾ, ਮਾਛੀਵਾੜਾ, ਪੂਰਾ ਪੰਜਾਬ ਹੀ ਨਹੀਂ, ਪੂਰਾ ਦੇਸ਼ ਇਸ ਵਕਤ ਸੋਗ ਵਿੱਚ ਹੈ ਕਿ ਸੁਖਜੀਤ ਚਲਾ ਗਿਆ।
ਉਹ ਜ਼ਿੰਦਗੀ ਦੇ ਹੁਸਨ ਦਾ ਚਤੇਰਾ ਸੀ, ਪਾਰਦਰਸ਼ੀ ਸੀ। ਕਦੇ ਓਹਲਾ ਕਿਸੇ ਕਿਸਮ ਦਾ ਵੀ ਲਿਖਤ ਵਿੱਚ, ਵਿਹਾਰ ਵਿੱਚ, ਕਮਿਟਮੈਂਟ ਵਿੱਚ ਕਦੇ ਉਹਨੇ ਕਦੇ ਰੱਖਿਆ ਨਹੀਂ ਸੀ। ਲੋਹੜੀ ਵਾਲੇ ਦਿਨ ਮੈਨੂੰ ਫੋਨ ਕਰਦਾ ਹੈ, "ਭਾਜੀ ਕੀ ਕਰਦੇ ਹੋ?" ਮੈਂ ਕਿਹਾ, "ਯਾਰ, ਇੱਕ ਮਿੱਤਰ ਪਿਆਰਾ ਆਇਆ ਤੇ ਉਹ ਨਾ ਮੈਨੂੰ ਇੱਕ ਟੋਕਰਾ ਅਖਰੋਟਾਂ ਦਾ ਦੇ ਕੇ ਗਿਆ। ਭਾਜੀ ਇਕੱਲੇ ਨਾ ਖਾ ਜਿਓ, ਅੱਧੇ ਮੇਰੇ ਆ, ਅੱਧੇ ਮੇਰੇ ਆ, ਮੈਂ ਲੈ ਕੇ ਜਾਣੇ ਆ।" ਨਹੀਂ ਆ ਸਕਿਆ ਉਹ, ਅੱਜ ਮੈਂ ਉਹਨੂੰ ਸੌਂਪੇ ਨੇ, ਆਖਿਆ, "ਜਾ ਲੈ ਜਾ ਯਾਰ, ਤੂੰ ਅੱਧੇ ਲੈ ਜਾ।" ਪਰ ਸਾਨੂੰ ਵੀ ਅੱਧੇ ਅਧੂਰੇ ਜਿਹੇ ਕਰ ਗਿਆ। ਸਾਰੇ ਮਿੱਤਰ ਪਿਆਰੇ ਜਿੰਨੇ ਵੀ ਦੂਰ ਦਰਾਜ਼ ਤੋਂ ਅੱਜ ਆਏ ਨੇ, ਲੇਖਕ ਨੇ, ਪ੍ਰਸ਼ਾਸਨ ਚੋਂ ਨੇ, ਸਿਆਸਤ ਚੋਂ ਨੇ, ਜਿੱਥੇ ਕਿਤੇ ਵੀ ਦੋਸਤ ਮਿੱਤਰ ਸਾਰੇ ਸਾਡੇ ਬੈਠੇ ਨੇ, ਜਿਨ੍ਹਾਂ ਨਾਲ ਸੁਖਜੀਤ ਅਗਰ ਖਹਿ ਕੇ ਵੀ ਲੰਘ ਗਿਆ ਨਾ, ਉਹਦੀ ਖੁਸ਼ਬੋਈ ਤੋਂ ਉਹ ਅਣਭਿੱਜ ਨਹੀਂ ਰਹਿ ਸਕਿਆ। ਪਿਛਲੇ ਸਾਲ ਜਦੋਂ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ ਉਹਨੂੰ, ਕਹਿੰਦਾ, "ਭਾਜੀ, ਮੈਨੂੰ ਇਹ ਲੱਗਦਾ ਵੀ ਇਹ ਸਾਰੀਆਂ ਕਰਾਮਾਤਾਂ ਵਾਪਰੀਆਂ ਤਾਂ ਨੇ ਵੀ ਮੈਂ ਹੁਣ ਪੱਗ ਬੰਨ੍ਹਣ ਲੱਗ ਗਿਆ ਨਾ, ਇਹ ਰਹਿਮਤਾਂ ਤਾਂ ਆਈਆਂ ਨੇ।" ਕਹਿੰਦੇ, "ਮੈਨੂੰ ਗੁਰਦੀਪ ਵੀ ਕਹਿੰਦੀ ਸੀ ਕਿ ਰਹਿਮਤਾਂ ਤਾਂ ਆਈਆਂ ਨੇ, ਤੂੰ ਸਿਰ ਤੇ ਪੱਗ ਬੰਨ੍ਹਣ ਲੱਗ ਗਿਆ।" ਮੈਂ ਕਿਹਾ, "ਸੁਖਜੀਤ, ਵਿਸ਼ਵਾਸ ਹੁੰਦੇ ਨੇ, ਵਿਸ਼ਵਾਸ 'ਚ ਹੀ ਤਾਕਤ ਹੁੰਦੀ ਹੈ।" ਸੋ ਅੱਜ ਮੇਰੇ ਬਹੁਤ ਵੱਡੇ ਵੀਰ ਸਤਿਕਾਰਯੋਗ ਕਿਰਪਾਲ ਕਜ਼ਾਕ ਹੋਣ ਜਾਂ ਸ਼ਮਸ਼ੇਰ ਸਿੰਘ ਸੰਧੂ ਹੋਵੇ, ਸਾਡੇ ਅਕੈਡਮੀ ਦੇ, ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਜੀ ਡਾਕਟਰ ਲਖਵਿੰਦਰ ਜੌਹਲ ਨੇ ਜਾਂ ਪੰਜਾਬ ਦੇ ਤਹਿਸੀਲਦਾਰਾਂ ਦੇ ਪ੍ਰੈਜ਼ੀਡੈਂਟ ਨੇ ਸਾਡੇ ਵੀਰ ਸੁਖਚਰਨ ਸਿੰਘ ਚੰਨੀ, ਨਰਿੰਦਰ ਸ਼ਰਮਾ ਜੀ ਦਾ ਤਾਂ ਸਮਝ ਲਓ ਕਿ ਉਹ ਜਿੰਦ ਜਾਨ ਇੱਕ ਰੂਹ ਬੁੱਤ ਵਾਲਾ ਰਿਸ਼ਤਾ ਸੀ ਇਹਨਾਂ ਨਾਲ। ਤੇ ਸਾਹਿਤ ਸਭਾ ਸਮਰਾਲਾ ਨੂੰ ਵੀ ਘਾਟਾ ਤਾਂ ਪਿਆ ਹੀ ਪਿਆ। ਮੈਨੂੰ ਤਾਂ ਲੱਗਦਾ ਕਿ ਜਿੱਥੇ ਕਿਤੇ ਵੀ ਸੀ ਉਹ, ਪੰਜਾਬੀ ਸਾਹਿਤ ਅਕਾਦਮੀ 'ਚ ਸੀ ਜਾਂ ਸੰਤ ਸਮਾਜ ਵਿੱਚ ਵੀ ਬੜਾ ਵੱਡਾ ਨਾਂ ਸੀ ਉਹਦਾ, ਹਰ ਥਾਂ ਤੇ ਇੱਕ ਖਾਸ ਕਿਸਮ ਦਾ ਵੈਕਿਊਮ ਛੱਡ ਗਿਆ। ਜਿੰਨਾ ਉਸ ਨੂੰ ਇਤਿਹਾਸ ਦਾ ਪਤਾ ਸੀ, ਮਿਥਿਹਾਸ ਦਾ ਪਤਾ ਸੀ, ਰਿਸ਼ਤਿਆਂ ਦਾ ਪਤਾ ਸੀ, ਸੋਸ਼ਲ ਫੈਬਰਿਕ ਦਾ ਪਤਾ ਸੀ। ਮੇਰੇ ਖਿਆਲ ਕਜ਼ਾਕ ਸਾਹਿਬ, ਇੰਨੀ ਬਰੀਕੀ ਨਾਲ ਤੁਸੀਂ ਆਪ ਇੰਨੇ ਵੱਡੇ ਆਦਮੀ ਹੋ। ਸ਼ਮਸ਼ੇਰ, ਇੰਨਾ ਘੱਟ ਲੋਕਾਂ ਨੂੰ ਅਹਿਸਾਸ ਹੁੰਦਾ ਸੀ ਔਰ ਜੋੜ ਕੇ ਬੜਾ ਰੱਖਦਾ ਸੀ ਇੱਕ ਦੂਸਰੇ ਨੂੰ। ਇੱਕ ਵਾਰੀ ਮੈਂ ਤੇ ਸ਼ਮਸ਼ੇਰ ਤਿੜਿੰਗ ਜਿਹੇ ਹੋ ਗਏ ਕਿਸੇ ਮਾਮਲੇ 'ਚ, ਤੇ ਇਹਨੂੰ ਫੋਨ ਤੇ ਕਹਿੰਦਾ, "ਸੰਧੂ ਭਾਜੀ, ਆਪਣੇ ਯਾਰ ਨੂੰ ਮਨਾ ਲਓ, ਭਾਵੇਂ ਲੜ ਝਗੜ ਕੇ ਹੀ ਮਨਾ ਲਓ।" ਹਾਏ ਹਾਏ, ਕੌਣ ਆਖੇਗਾ, ਕੌਣ ਜੋੜੇਗਾ ਤੰਦਾਂ, ਕੌਣ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖੇਗਾ ਇੱਕ ਦੂਸਰੇ ਦੇ ਨਾਲ? ਉਹ ਸਾਡਾ ਕਿਲ੍ਹਾ ਸੀ, ਵਿਸ਼ਵਾਸ ਦਾ ਕਿਲ੍ਹਾ ਸੀ। ਉਹਦੇ ਜਾਣ ਨਾਲ ਅਸੀਂ ਬਿਨ ਦੀਵਾਰਾਂ ਤੋਂ, ਬਿਨਾਂ ਸੁਰੱਖਿਆ ਤੋਂ ਨੀਲੇ ਅੰਬਰ ਥੱਲੇ ਬੈਠਿਆਂ ਮਹਿਸੂਸ ਕਰਦੇ ਹਾਂ। ਅਲਵਿਦਾ ਜਾਣ ਵਾਲਿਆ ਮਿੱਤਰਾ, ਪਰ ਤੈਨੂੰ ਸਦੀਵੀ ਅਲਵਿਦਾ ਅਸੀਂ ਕਹਿ ਨਹੀਂ ਸਕਣੇ, ਤੂੰ ਸਾਡੇ ਰੂਹ ਦੇ ਅੰਦਰ ਰਮ ਗਿਆ।
ਤੁਸੀਂ ਵੀ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਇੱਕ ਤਾਂ ਇਹ ਹੈ ਕਿ ਭਾਜੀ ਸਾਡਾ ਆਪਸ ਵਿੱਚ ਮੋਹ ਪਿਆਰ ਬਹੁਤ ਜ਼ਿਆਦਾ ਸੀ। ਅਕਸਰ ਹੀ ਦਿਨੇ ਤਾਂ ਕੀ, ਅੱਧੀ ਰਾਤ ਨੂੰ ਵੀ ਇੱਕ ਦੂਜੇ ਨਾਲ ਗੱਲਾਂ ਕਰ ਲੈਂਦੇ ਸੀਗੇ। ਤੇ ਮੈਂ ਉਹਦੀਆਂ ਲਿਖਤਾਂ ਤੋਂ ਬਹੁਤ ਪ੍ਰਭਾਵਿਤ ਸੀਗਾ। ਉਹਦੀਆਂ ਕਹਾਣੀਆਂ, ਉਹਦੀ ਦੂਸਰੀਆਂ ਵਾਰਤਕ ਦੀਆਂ ਲੇਖ ਲਗਭਗ ਸਾਰੇ ਪੜ੍ਹੇ ਸੀਗੇ। ਫਿਰ ਉਹਨਾਂ ਦੇ ਬਾਰੇ ਗੱਲਬਾਤ ਵੀ ਕਰਦੇ ਰਹਿੰਦੇ ਸੀਗੇ। ਤੇ ਦੂਜਾ ਉਹ ਮਨੁੱਖ ਦੇ ਤੌਰ ਤੇ ਨਾ ਉਹਦੇ ਵਿੱਚ ਮਹਿਕ ਬੜੀ ਸੀ, ਨਿੱਘ ਬਹੁਤ ਸੀਗਾ। ਤੇ ਮੈਂ ਦੇਖਿਆ ਹੋਰਾਂ ਨਾਲ ਜਦੋਂ ਗੱਲਬਾਤ ਹੁੰਦੀ ਆ, ਗੁਰਭਜਨ ਗਿੱਲ ਨਾਲ ਮੈਥੋਂ ਵੀ ਜ਼ਿਆਦਾ ਸੀ ਉਹਦਾ। ਤੇ ਪੂਰੇ ਲੇਖਕ ਵਰਗ ਦੇ ਵਿੱਚ, ਫਿਰ ਸਮਾਜ ਦੇ ਵਿੱਚ ਵੀ ਸਾਂਝਾ ਬੰਦਾ ਸੀ, ਪਿਆਰਾ ਬੰਦਾ ਸੀ। ਮਤਲਬ ਰਾਤ ਜਦੋਂ ਗੁਰਭਜਨ ਦਾ ਮੈਸੇਜ ਮਿਲਿਆ ਤਾਂ ਇੱਕਦਮ ਮੈਨੂੰ ਝਟਕਾ ਲੱਗਿਆ। ਇੱਕ ਤਾਂ ਇਹ ਸੀ ਵੀ ਉਹਦੀ ਤੰਦਰੁਸਤੀ ਦੀਆਂ ਅਸੀਂ ਤਾਂ ਗੱਲਾਂ ਕਰਦੇ ਰਹਿੰਦੇ ਸੀ, ਫੁਰਤੀਲਾ ਸੀ ਤੁਰਨ ਦੇ ਵਿੱਚ ਵੀ। ਤੇ ਇੱਕ ਇਉਂ ਸੀਗਾ ਵੀ ਉਮਰ ਦਾ ਵੀ ਪਤਾ ਸੀਗਾ ਵੀ 60 62 ਸਾਲ ਦਾ, ਇੱਥੇ ਕੀ ਆ ਉਮਰ ਕੋ। ਤੇ ਜਦੋਂ ਇਸ ਉਮਰ ਦੇ ਵਿੱਚ ਜਾਵੇ ਤੇ ਐਨ ਹੱਸਦਾ ਖੇਡਦਾ ਬੰਦਾ, ਫਿਰ ਉਹ ਇੱਕਦਮ ਝਟਕਾ ਲੱਗਦਾ, ਦੁੱਖ ਲੱਗਦਾ। ਯਾਨੀ ਇਹਦੇ ਬੜਿਆਂ ਨੂੰ ਹੋਰਾਂ ਨੂੰ ਤੋਂ ਵੀ ਇਹੀ ਪਤਾ ਲੱਗ ਰਿਹਾ, ਮੈਨੂੰ ਵੀ ਲੱਗਦਾ ਵੀ ਜਿਵੇਂ ਨਾ ਇੱਕ ਨਿੱਜੀ ਘਾਟਾ ਪੈ ਗਿਆ। ਪੰਜਾਬੀ ਸਾਹਿਤ ਨੂੰ ਅਜੇ ਬਹੁਤ ਕੁਝ ਉਹਨੇ ਦੇ ਦੇਣਾ ਸੀ, ਬਹੁਤ ਕੁਝ ਦੇ ਵੀ ਗਿਆ। ਸਾਹਿਤ ਅਕੈਡਮੀ ਅਵਾਰਡ ਵੀ ਉਹਨੂੰ ਮਿਲ ਗਿਆ ਸੀ, ਪਰ ਉਹ ਕਹਿੰਦਾ ਹੁੰਦਾ ਸੀ ਅਕੈਡਮੀਆਂ ਦੇ ਅਵਾਰਡਾਂ ਨਾਲੋਂ ਲੋਕਾਂ ਦਾ ਪਿਆਰ ਜਿਹੜਾ ਮਿਲਿਆ ਉਹ ਜ਼ਿਆਦਾ ਵੱਡਾ। ਬੇਹੱਦ ਇਹੋ ਜਿਹੇ ਵੇਲੇ ਨਾ, ਮਤਲਬ ਇਸ ਤਰ੍ਹਾਂ ਦਾ ਹੁਣ ਸਮਾਜਿਕ ਉਥਲ ਪੁਥਲ ਜਿਹੀ ਹੋਈ ਪਈ ਆ, ਜਿਵੇਂ ਗੱਲਾਂ ਹੁੰਦੀਆਂ, ਜਾਣਾ ਤਾਂ ਸਾਰਿਆਂ ਨੇ ਹੀ ਆ, ਪਰ ਸੁਖਜੀਤ ਮਾਛੀਵਾੜਾ ਦੇ ਜਾਣ ਨਾਲ ਇੱਕ ਵਾਰ ਨਾ ਮਸੋਸੇ ਜਿਹੇ ਗਏ ਤੇ ਬਹੁਤ ਹੀ ਦੁੱਖ ਹੋਇਆ।
ਸੰਧੂ ਸਾਹਿਬ, ਤੁਹਾਡੇ ਨਾਲ ਵੀ ਉਹਨਾਂ ਨੇ ਕਾਫੀ ਟਾਈਮ, ਜਿਵੇਂ ਕਹਿ ਲਈਏ ਵੀ ਦੋਸਤੀ ਦੇ ਤੌਰ ਤੇ ਗੁਜ਼ਾਰਿਆ। ਕੋਈ ਇਦਾਂ ਦਾ ਵਾਕਿਆ ਜਿਹੜਾ ਹੁਣ ਤੁਹਾਨੂੰ ਉਹਨਾਂ ਨੂੰ ਆਖਰੀ ਵਿਦਾਇਗੀ ਟਾਈਮ ਯਾਦ ਆਉਂਦਾ?
ਹਾਂਜੀ ਹਾਂਜੀ, ਉਹਨਾਂ ਨੇ, ਮੈਂ ਕਦੇ ਨਹੀਂ ਏਦਾਂ ਰੂਬਰੂ ਪ੍ਰੋਗਰਾਮ ਮੇਰਾ ਹੋਇਆ ਸੀਗਾ, ਇੱਕੋ ਇੱਕ ਵਾਰ ਜਿਹੜਾ ਹੋਇਆ ਉਹ ਸੁਖਜੀਤ ਮਾਛੀਵਾੜਾ ਨੇ ਕਰਵਾਇਆ ਸੀ ਸਮਰਾਲੇ ਦੇ ਇੱਕ ਸਕੂਲ 'ਚ, ਬੜਾ ਹੀ ਲੰਮਾ ਚੌੜਾ। ਤੇ ਉਸ ਤੋਂ ਬਾਅਦ ਉਹ ਅਕਸਰ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਸਾਡੇ ਲੇਖਕ ਸਭਾ ਦੇ, ਸਾਹਿਤ ਸਭਾ ਦੇ ਮੈਂਬਰ ਕਹਿੰਦੇ ਵੀ ਦੁਬਾਰਾ ਫਿਰ ਰੂਬਰੂ ਰੱਖੋ, ਇੱਕ ਨਾਲ ਰੱਜ ਨਹੀਂ ਆਇਆ। ਤੇ ਉਹ ਕਹਿੰਦਾ ਬੜਾ ਇਤਿਹਾਸਕ ਆਪਣੀ ਘਟਨਾ ਹੋਈ। ਕਹਿੰਦਾ ਫਿਰ ਦਿਨੇ ਤਾਂ ਹੋਈ, ਉਦੋਂ ਬਾਅਦ ਜਦੋਂ ਆਪਾਂ ਬੈਠੇ, ਕਹਿੰਦਾ ਹੋਟਲ 'ਚ ਗੱਲਾਂ ਬਾਤਾਂ ਹੋਈਆਂ, ਉਹ ਵੀ ਕਹਿੰਦਾ ਇੱਕ ਇੱਕ ਗੱਲ ਚੇਤੇ ਆਉਂਦੀ ਆ। ਇਸ ਤਰ੍ਹਾਂ ਉਹ ਕਹਿੰਦਾ ਸੀਗਾ ਫਿਰ ਮੈਂ ਚੰਡੀਗੜ੍ਹ ਆਵਾਂ ਕਿ ਤੁਸੀਂ ਇੱਧਰ ਨੂੰ ਆਉਂਦੇ ਹੋ?
ਅਕਸਰ ਹੀ, ਇਹ ਇੱਕ ਵਾਰ ਨਹੀਂ, ਇਹ ਤਾਂ ਮਤਲਬ ਜਾਣੀ ਐਂ ਲੱਗਦਾ ਜਿਵੇਂ ਸੈਂਕੜੇ ਵਾਰੀ ਗੱਲਾਂ ਹੋਈਆਂ। ਮੇਰੇ ਕੋਲ ਹੁਣ ਉਹਦੇ ਵੌਇਸ ਮੈਸੇਜ ਜਿਹੜੇ ਬੜੇ ਚਾਅ ਨਾਲ ਅਸੀਂ ਸਾਂਝੇ ਕਰਦੇ ਹੁੰਦੇ ਸੀ, ਅੱਜ ਜਦੋਂ ਮੈਂ ਰਾਹ 'ਚ ਆਉਂਦਿਆਂ ਸੁਣੇ ਤਾਂ ਉਹੀ ਉਦਾਸੀ ਭਰੇ ਲੱਗੇ। ਇੱਕ ਵਾਰ ਇੱਕ ਨਵੇਂ ਸਿੰਗਰ ਦਾ ਮੈਂ ਮਿਰਜ਼ਾ ਗਾਇਆ, ਉਹਨੇ ਭੇਜਿਆ। ਇਹ ਸੁਣ ਕੇ ਕਹਿੰਦਾ, "ਆਹਾ ਹਾ, ਬਈ ਤੋਬਾ ਤੋਬਾ, ਇਹ ਬੰਦੇ ਨੂੰ ਤਾਂ ਛੇਤੀ ਮਿਲਣਾ ਪਊਗਾ ਯਾਰ, ਖਮਾਣੋਂ ਦਾ ਸਿੰਗਰ ਸਾਨੂੰ ਪਤਾ ਹੀ ਨਹੀਂ।" ਫਿਰ ਉਹ ਜਿਹੜੀ ਮੇਰੇ ਕਿੱਸੇ ਆਉਂਦੇ ਹੁੰਦੇ ਸੀ ਚੈਨਲਾਂ ਤੇ, ਉਹਨਾਂ ਦੀਆਂ ਗੱਲਾਂ ਕਰਨੀਆਂ। ਤੇ ਕੀ ਦੱਸਾਂ, ਇੱਕ ਵਾਰ ਢੁੱਡੀਕੇ ਵੀ ਅਸੀਂ ਇਕੱਠੇ ਹੋਏ ਸੀਗੇ। ਹੁਣ ਇਹ ਜਿਹੜਾ ਪਛਤਾਵਾ ਜਿਹਾ ਹੋ ਜਾਂਦਾ ਵੀ ਛੇਤੀ ਛੇਤੀ ਕਿਉਂ ਨਾ ਮਿਲੇ, ਛੇਤੀ ਛੇਤੀ ਤੇ ਵਾਰ-ਵਾਰ ਕਿਉਂ ਨਾ ਮਿਲੇ। ਬਸ ਇਹ ਫਿਰ ਪਛਤਾਵੇ ਜਿਹੇ ਹੀ ਰਹਿ ਜਾਂਦੇ ਆ।